ਆਡਾ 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 ਪਤਨੀ ਨੇ ਲੈ ਲਿਆ ਪਤੀ ਦੇ ਦੋਸਤਾਂ ਨਾਲ ਆਡਾ ਕਿਉਂਕਿ ਆਪਣੇ ਪਤੀ ਨੂੰ ਮਾੜੀ ਸੰਗਤ ਤੋਂ ਬਚਾਉਣਾ ਚਾਹਦੀ ਸੀ ਇਹ ਘਟਨਾ ਹੈ ਫਿਰੋਜ਼ਪੁਰ ਦੀ ਜਿੱਤੇ ਕਿ ਇੱਕ ਪਤਨੀ ਨੇ ਮਾੜੀ ਸੰਗਤ ਤੋਂ ਆਪਣੇ ਪਤੀ ਨੂੰ ਬਚਾਣ ਲਈ ਉਥੇ ਦੋਸਤਾਂ ਨੂੰ ਕਹਿਤਾ ਕਿ ਉਹ ਜਾ ਘਰ ਵਾਲਾ ਘਰ ਹੈ ਨਹੀਂ ਬਸ ਫਿਰ ਕੀ ਸੀ ਦੋਸਤਾਂ ਨੇ ਲੈ ਲਿਆ ਫਿਰ ਬਦਲਾ ਤੇ ਘਰ ਚ ਕਰਤਾ ਹਮਲਾ ਤੇ ਕਰ ਦਿੱਤੀ ਮਾਰ ਕੁੱਟਾਈ ਆਪਣੇ ਦੋਸਤ ਦੀ ਵੋਟੀ ਦਿਨ ਆ ਤੁਹਾਨੂੰ ਦੁਖਾਨੇ ਕੀ ਇਹ ਪੂਰਾ ਮਾਮਲਾ ਫਲੋਸਪੁਰ ਤੋਂ ਹੈ ਮਾਮਲਾ ਜੜੇ ਪੰਜਾਬੀ ਟੀਵੀ ਲਈ ਆ ਬੰ ਤਗੜ ਦੀ ਰਿਪੋਰਟ ਹਲੋ ਹਲੋ ਹਾਂਜੀ ਕੀ ਨਾਮ ਤੇ ਕਿੱਥੇ ਦਾ ਰਹਿਣ ਵਾਲੇ ਤੁਸੀਂ ਮੈਂ ਗਰਮੀਤ ਕੌਰ ਜੀ ਜੀਰਾਗੜ੍ਹ ਨੇ ਉਹ ਹਾਂਜੀ ਹਾਂਜੀ ਕੀ ਹੋਇਆ ਜਿਹੜੀ ਗੋੜਾ ਕਰਦੀ ਹੋਈ ਕਿੰਨਾ ਨੇ ਕੀਤੀ ਆ ਇਹ ਗੁਰਦੇਵਤ ਸਿੰਘ ਅ ਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ ਤਿੰਨੋਂ ਜਣੇ ਆਏ ਸਾਡੇ ਘਰੇ ਮੇਰੇ ਪਤੀ ਦਾ ਪੁੱਛਦੇ ਸੀ ਘਰੇ ਹੈਗਾ ਕਿ ਨਹੀਂ ਹੈਗਾ ਮੈਂ ਜਵਾਬ ਦਿੱਤਾ ਵੀ ਘਰੇ ਨਹੀਂ ਹੈਗਾ ਇਹ ਨਸ਼ਾ ਕਰਨ ਦੇ ਆਦੀ ਨੇ ਮੇਰੇ ਪਤੀ ਨੂੰ ਬੁਰੀ ਸੰਗਤ ਚ ਪਾਉਣਾ ਚਾਹੁੰਦੇ ਨੇ ਮੈਂ ਇਸ ਕਰਕੇ ਇਹਨਾਂ ਨੂੰ ਜਵਾਬ ਦਿੱਤਾ ਵੀ ਘਰ ਨਹੀਂ ਹੈਗਾ ਤੇ ਇਹਨਾਂ ਨੇ ਆ ਕੇ ਖੰਡੇ ਕਰਪਾਨਾ ਲੋਹੇ ਦੀਆਂ ਰਾੜਾਂ ਨਾਲ ਮੇਰੇ ਤੇ ਹਮਲਾ ਕੀਤਾ ਮੈਂ ਬੜੀ ਮੁਸ਼ਕਲ ਨਾਲ ਬਚੀ ਆ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਤੇ ਇਹਨਾਂ ਤੇ ਕਿ ਕਿੰਨੇ ਕੇ ਜਿਹੜੇ ਲੈਸੋ ਕਿ ਆ ਇਹ ਕਿਸ ਚੀਜ਼ਾਂ ਨਾਲ ਹਥਿਆਰ ਤੋਂ ਹਾਂਜੀ ਇਹਨਾਂ ਕੋਲ ਸੀਗੇ ਖੰਡੇ ਹਥਿਆਰ ਸੀਗੇ ਹੋਰ ਰਾੜਾਂ ਸੀ ਲੋਹੇ ਦੀਆਂ ਤੇ ਅੰਡੈਵਰ ਗੱਡੀ ਤੇ ਆਏ ਸੀ ਕਿਸ ਤਰ੍ਹਾਂ ਦੇ ਬੰਦੇ ਕਿਸ ਤਰ੍ਹਾਂ ਦੇ ਨੇ ਕ੍ਰਿਮੀਨਲ ਹਾਂਜੀ ਇਹਨਾਂ ਨੇ ਫੁੱਲ ਨਸ਼ਾ ਕੀਤਾ ਹੋਇਆ ਸੀ ਤਿੰਨ ਤਿੰਨਾਂ ਨੇ ਤੇ ਨਾਲ ਚਾਰ ਅਣਪਛਾਤੀ ਹੋਰ ਵੀ ਲੈ ਕੇ ਆਏ ਸੀ ਹਾਂ ਬੰਦੇ ਲੈ ਕੇ ਹਾਂਜੀ ਬੰਦੇ ਲੈ ਕੇ ਆਏ ਸੀ ਘਰ ਦੇ ਅੰਦਰ ਦਾਖਲ ਹੋ ਗਏ ਘਰ ਦੇ ਅੰਦਰ ਦਾਖਲ ਹੋ ਗਏ ਜੀ ਮੈਂ ਤੇ ਮੇਰੀ ਸੱਸ ਦੋਨੋਂ ਹੀ ਸੀ ਘਰੇ ਸਾਡੇ ਘਰੇ ਕੋਈ ਬੰਦਾ ਨਹੀਂ ਸੀ ਹੈਗਾ ਹੂੰ ਹੂੰ ਤੇ ਇਹਨਾਂ ਨੇ ਆਉਂਦਿਆਂ ਹੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ ਖੰਡੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਗੁਰਦੇਵ ਸਿੰਘ ਨੇ ਸਾਡੇ ਪੇਟ 'ਚ ਮਾਰੇ ਪੇਟ ਤੇ ਮਾਰਿਆ ਮੇਰੀ ਬਾਹਾਂ ਤੇ ਆ ਹਾਂ ਗੋਟ ਤੇ ਆ ਮਾਰਨ ਦੀ ਕੋਸ਼ਿਸ਼ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ ਆਪਦੇ ਵੱਲੋਂ ਤਾਂ ਮਾਰਨੀ ਆਏ ਸੀ ਪਰਮਾਤਮਾ ਦੀ ਕਿਰਪਾ ਨਾਲ ਮੈਂ ਬੜੀ ਮੁਸ਼ਕਲ ਨਾਲ ਆਦੀ ਜਾਨ ਬਚਾਈ ਇਸ ਤਰ੍ਹਾਂ ਦੀ ਨੱਥ ਪਾਣੀ ਚਾਹੀਦੀ ਹਾਂ ਜੀ ਹਾਂ ਜੀ ਜ਼ਰੂਰ ਗੁੰਡਾਗਰਦੀ ਤੇ ਨੱਥ ਪਾਣੀ ਚਾਹੀਦੀ ਐਵੇਂ ਦਿਨ ਦਿਹਾੜੇ ਆ ਕੇ ਕਿਸੇ ਦੇ ਘਰੇ ਮਾਰਨਾ ਤੇ ਘਰ ਦੇ ਵਿੱਚ ਸੇਫ ਨਹੀਂ ਘਰ ਦੇ ਵਿੱਚ ਸੇਫ ਨਹੀਂ ਕਾਜੀ ਆਪਾਂ ਬਾਹਰੋਂ ਕੋਈ ਲੜਦਾ ਆਪਾਂ ਘਰੋਂ ਭਜਦੇ ਜਾਂ ਆਪਾਂ ਘਰੇ ਹੀ ਸੇਫ ਨਹੀਂ ਤਾਂ ਆਪਾਂ ਕਿੱਥੇ ਜਾਵਾਂਗੇ ਤੇ ਸਰਕਾਰ ਨੂੰ ਮੇਰੀ ਇਹੀ ਬੇਨਤੀ ਹੈ ਇਹਨਾਂ ਗੁੰਡਿਆਂ ਤੇ ਨੱਥ ਪਾਈ ਜਾਵੇ ਤੇ ਜੋ ਵੀ ਇਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਫੜਿਆ ਜਾਵੇ ਹਾਂਜੀ ਫੜਿਆ ਜਾਵੇ ਫਰਾਰ ਨੇ ਤੇ ਇਹਨਾਂ ਦੇ ਇਹੀ ਕੰਮ ਨੇ ਲੋਕਾਂ ਦੇ ਘਰਾਂ 'ਚ ਵੜ ਕੇ ਧੱਕਾ ਕਰਦੇ ਨੇ ਗੁੰਡਾਗਰਦੀ ਕਰਦੇ ਨੇ ਠੀਕ ਇੱਕ ਹੋਰ ਲਾਲੂ ਕੋਣ ਇਹ ਹੈਗਾ ਗੁਰਦੇਵ ਸਿੰਘ ਦੀਪੂ ਹੋਰ ਕੌਣ ਸੀ ਜੀ ਮਨਜੀਤ ਸਿੰਘ ਮੀਤਾ ਹਰਬ੍ਰੀਤ ਸਿੰਘ ਕਿੱਥੋਂ ਦੇ ਸੀ ਹੀਰਾ ਨਗਰ ਦੇ ਰਹਿਣ ਵਾਲੇ ਦਾਣਾ ਮੰਡੀ ਠੀਕ ਆਪਾਂ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਹਾਂਜੀ ਅਸੀਂ ਜੀਰਾਗੜ੍ਹ ਨਵੀਂ ਵਾਦੀ ਦੇ ਰਹਿਣ ਵਾਲੇ ਹਾਂ ਹਾਂਜੀ ਬਲਵਿੰਦਰ ਕੋਰ ਮੇਰਾ ਨਾਮ ਹੈ ਤੇ ਇਹ ਗੁਰਦੇਤ ਦੀਪੂ ਤੇ ਹਰਪ੍ਰੀਤ ਤੇ ਨੀਤਾ ਮਨਜੀਤ ਨੀਤਾ ਇਹ ਦਾਣਾ ਮੰਡੀ ਦੇ ਨੇ ਐ ਰਿਸ਼ਤੇ ਚ ਮੇਰੇ ਭਤੀਜੇ ਨੇ ਪਰ ਅਸੀਂ ਉਹਨਾਂ ਨਾਲ ਵਰਤਦੇ ਨਹੀਂ ਇਹਨਾਂ ਕਰਤੂਤਾ ਤੋਂ ਹੀ ਨਹੀਂ ਵਰਤਦੇ ਜੀ ਇਹਨਾਂ ਨਾਲ ਕੀ ਕਰਦੇ ਨੇ ਉਹ ਉਹ ਗੁੰਡਾਗਰਦੀ ਕਰਦੇ ਨੇ ਇਹੀ ਨਸ਼ੇ ਹਾਂਜੀ ਨਸ਼ੇ ਦੇ ਵੀ ਨਸ਼ੇ ਦਾ ਕੰਮ ਕਰਦੇ ਨੇ ਮਗਲ ਹਾਂਜੀ ਤੇ ਖਾਂਦੇ ਵੀ ਨੇ ਤੇ ਨਸ਼ਾ ਵੇਚਦੇ ਵੀ ਨੇ ਤੇ ਇਹ ਇਸ ਤਰ੍ਹਾਂ ਜ਼ਬਰਦਸਤੀ ਕਰਦੇ ਲੋਕਾਂ ਤੇ ਗੁੰਡਾਗਰਦੀ ਸਾਡੇ ਘਰ ਆ ਕੇ ਵੀ ਇਸ ਤਰ੍ਹਾਂ ਹੀ ਗੁੰਡਾਗਰਦੀ ਕੀਤੀ ਸਿਰਫ ਮੇਰੀ ਨੋਨ ਨੇ ਇਹੀ ਆਖਿਆ ਵੀ ਮੇਰੇ ਘਰ ਨਾਲ ਆ ਘਰ ਨਹੀਂ ਹੈਗਾ ਅਸੀਂ ਨੋ ਸਸਕਾਰ ਸੀ ਇਹਨਾਂ ਨੇ ਆ ਕੇ ਬਸ ਪੁੱਛਿਆ ਰਾਤੀ ਪੁੱਛ ਕੇ ਗਏ ਨੇ ਰਾਤੀ ਵੀ ਬੋਲ ਕੇ ਗਿਆ ਤੇ ਸਵੇਰੇ ਫੇਰ ਆ ਗਿਆ 11 ਵਜੇ ਫਿਰ ਬੰਦੇ ਲੈ ਕੇ ਆਇਆ ਸੀ ਹੱਥ ਜੋੜ ਕੇ ਰਾਤੀ ਇਹਨੂੰ ਕੱਢਿਆ ਵੀ ਸਾਡੇ ਘਰ ਨਾ ਦਾ ਕਲ ਤੂੰ ਚਲਾ ਜਾ ਵੀ ਮੇਰਾ ਬੇਟਾ ਘਰ ਨਹੀਂ ਹੈਗਾ ਪਰ ਉਹਨੇ ਹੁੰਦਕ ਰੱਖੀ ਉਹ ਸਵੇਰੇ ਫੇਰ ਆ ਗਿਆ ਪਰ ਕਿੰਨੀ ਕਹਤ ਕੀਤੀ ਹੈ ਬਹੁਤ ਹੱਦ ਕੀਤੀ ਮੇਰੀ ਨੋ ਤੇ ਖੰਡਿਆਂ ਦੇ ਵਾਰ ਕੀਤੇ ਮਾਰ ਦੇਣ ਦੀ ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕੀਤੀ ਅੱਛਾ ਹਾਂਜੀ ਨਸ਼ੇ ਚ ਤੁੱਤ ਸੀ ਅੱਛਾ ਅੱਛਾ ਤੇ ਪੁਲਿਸ ਵੱਲੋਂ ਹੁਣ ਕੋਈ ਸ਼ਕਤੀ ਨਹੀਂ ਕਰ ਲਈ ਪੁਲਿਸ ਵੱਲੋਂ ਕੋਈ ਸ਼ਕਤੀ ਕਾਰਵਾਈ ਕੋਈ ਨਹੀਂ ਇਹਨਾਂ ਨੂੰ ਫੜ ਨਹੀਂ ਹੁੰਦਾ ਕੋਈ ਫੜਦੇ ਨਹੀਂ ਪੈਂ ਕਿਉਂਕਿ ਘਰ ਦੇ ਵਿੱਚ ਕਿਸ ਤਰ੍ਹਾਂ ਸੇਫ ਸੇਫ ਕਿਸ ਤਰ੍ਹਾਂ ਨੇ ਔਰ ਤਾਂ ਘਰ ਦੇ ਵਿੱਚ ਬਸ ਅਸੀਂ ਮਜਬੂਰੀ ਨਾਲ ਹੀ ਸੇਫ ਆ ਬਾਹਰ ਵੀ ਹਾਂਜੀ ਜੇ ਘਰ ਚ ਨਹੀਂ ਸੇਫ ਰਹਿ ਸਕਦੇ ਤੇ ਅਸੀਂ ਕਿੱਥੇ ਰਹਿ ਸਕਦੇ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਏ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਸ੍ਰੀ ਜੀ ਕਿ ਜਿਹੜਾ ਕੁੱਟਮਾਰ ਦਾ ਮਾਮਲਾ ਹੈ ਕਿੱਥੋਂ ਦਾ ਮਾਮਲਾ ਹੈ ਤੇ ਕੀ ਹੋਇਆ ਇਹ ਹੈ ਜੀ ਨਵੀਂ ਆਬਾਦੀ ਚਿੜਾਗਤ ਗਰਮੀਤ ਕੌਮ ਦੇ ਬਿਆਨਾਂ ਤੇ ਪਰਚਾ ਤੱਕ ਹੋ ਹੁਣੇ ਕਿ ਆ ਵੀ ਜਿਹੜਾ ਗੁਰਜੀਤ ਸਿੰਘ ਆpropto ਦੀਪੂ ਮੇਰੇ ਮਾਮੇ ਸਹੁਰੇ ਦਾ ਮੁੰਡਾ ਉਹ ਮੇਰੇ ਘਰ ਵਾਲੇ ਨੂੰ ਪੁੱਛਦਾ ਸੀ ਵੀ ਸਾਹਬਾ ਕਿੱਥੇ ਆ ਤੇ ਮੈਂ ਉਹਨੂੰ ਕਿਹਾ ਸੀ ਵੀ ਉਹ ਘਰੇ ਨਹੀਂ ਆ ਮੈਂ ਉਹਨੂੰ ਗਮੀਤ ਕਰਨੇ ਇਹ ਲਿਖਾਇਆ ਨਹੀਂ ਮੈਂ ਉਹਨੂੰ ਰੋਕ ਦਿੱਤੀ ਆਂ ਵੀ ਇਹਨੂੰ ਬਾਹਰ ਤੇ ਉਹ ਮਿਲਣਾ ਚਾਹੁੰਦਾ ਸੀ ਉਹ ਤੇ ਹੈਗਾ ਘਰੇ ਸੀਦੇ ਉਹਨੇ ਇਸ ਤਰ੍ਹਾਂ ਗੁੱਸੇ ਚ ਆ ਕੇ ਕਿ ਇਹ ਮੈਨੂੰ ਮਾਰਕੁੱਟ ਕੀਤੀ ਆ ਤੇ ਮੇਰੇ ਘਰ ਦੇ ਭਾਂ ਤੋਂ ਬੁਰੀਆ फोटो तो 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 की सीसीटीवी आपने कैसा बजते हैं? सीसीटीवी जेसा सारे सामने फोटोस आई हैं उन्हें मार दिया एंड दूसरी गाड़ी को रोक कर दिया तो वो बंदे उन्हें नार भूला वो ही नामजी किसी उन्हें बयाना थे पक्षा धंच तर्च करता पक्षा धंच तर्च करके सीं जो अगली कार भी हूँ क्यों ना वो जल्दी तो जल्दी रेस्�

ਜਦੋਂ ਮਿਲ ਗਏ ਸੋ ਦੀ ਜਲਦੀ ਤੋਂ ਜਲਦੀ ਕਰ ਫਾਰੀ ਪਾਵਾ